30 ਜਨਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ 30 ਜਨਵਰੀ ਦੇ ਇਤਿਹਾਸ ਬਾਰੇ। 30 ਜਨਵਰੀ 1948 ਨੂੰ ਦਿੱਲੀ ਦੇ ਬਿੜਲਾ ਹਾਊਸ ਵਿੱਚ ਨਥੂਰਾਮ ਗੋਡਸੇ ਨੇ ਮੋਹਨਦਾਸ ਕਰਮਚੰਦ ਗਾਂਧੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ। 30 ਜਨਵਰੀ ਦੀ ਸਵੇਰ ਨੂੰ ਬਿਰਲਾ ਹਾਊਸ ਦੀ ਪ੍ਰਾਰਥਨਾ ਸਭਾ 'ਚ ਗਾਂਧੀ ਥੋੜੀ ਦੇਰ ਨਾਲ ਪਹੁੰਚੇ ਸਨ। ਜਿਵੇਂ ਹੀ ਗਾਂਧੀ ਪ੍ਰਾਰਥਨਾ ਸਭਾ 'ਚ ਪਹੁੰਚੇ ਤਾਂ ਲੋਕਾਂ 'ਚ ਹਲਚਲ ਮਚ ਗਈ ਕਿ ਬਾਪੂ ਆ ਗਏ। ਉਸ ਸਮੇਂ ਇੱਕ ਵਿਅਕਤੀ ਨੇ ਗਾਂਧੀ ਦੇ ਪੈਰ ਛੂਹਣ ਦੀ ਕੋਸ਼ਿਸ਼ ਕੀਤੀ। ਜਦੋਂ ਤੱਕ ਉੱਥੇ ਮੌਜੂਦ ਲੋਕ ਕੁਝ ਸਮਝ ਸਕਦੇ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਦਰਅਸਲ ਨਥੂਰਾਮ ਗੋਡਸੇ ਨੇ ਗਾਂਧੀ ਦੀ ਛਾਤੀ ਅਤੇ ਪੇਟ ਵਿੱਚ ਤਿੰਨ ਗੋਲੀਆਂ ਮਾਰ ਦਿੱਤੀਆਂ ਸਨ। ਗਾਂਧੀ ਉੱਥੇ ਹੀ ਡਿੱਗ ਗਏ। ਉਸ ਦਿਨ ਉੱਥੇ ਕੋਈ ਵੀ ਡਾਕਟਰ ਮੌਜੂਦ ਨਹੀਂ ਸੀ। ਕੁਝ ਹੀ ਮਿੰਟਾਂ ਵਿੱਚ ਗਾਂਧੀ ਦੀ ਮੌਤ ਹੋ ਗਈ। ਗੋਡਸੇ ਨੇ ਗਾਂਧੀ ਨੂੰ ਕਿਉਂ ਮਾਰਿਆ, ਇਸ ਦੇ ਕਈ ਜਵਾਬ ਮਿਲ ਸਕਦੇ ਨੇ, ਪਰ ਅਸੀਂ ਤੁਹਾਨੂੰ ਗੋਡਸੇ ਦੁਆਰਾ ਫਾਂਸੀ ਤੋਂ ਪਹਿਲਾਂ ਗਾਂਧੀ ਦੀ ਹੱਤਿਆ ਦੇ ਦਿੱਤੇ ਕਾਰਨਾਂ ਦਾ ਇੱਕ ਛੋਟਾ ਜਿਹਾ ਹਿੱਸਾ ਦੱਸਣ ਜਾ ਰਹੇ ਹਾਂ। ਗਾਂਧੀ ਉਹਨੇ ਦਿਨੀ ਮਰਨ ਵਰਤ ਤੇ ਸਨ। ਉਹਨਾਂ ਦੀ ਮੰਗ ਸੀ ਕਿ ਭਾਰਤ ਪਾਕਿਸਤਾਨ ਨੂੰ ਆਪਣਾ ਹਿੱਸਾ 50 ਕਰੋੜ ਰੁਪਏ ਦੇਵੇ। ਨਥੂ ਰਾਮ ਨੇ ਆਪਣੇ ਬਿਆਨ 'ਚ ਇਸ ਗੱਲ ਦਾ ਜ਼ਿਕਰ ਕੀਤਾ ਸੀ ਅਤੇ ਕਿਹਾ ਸੀ ਕਿ ਜਦੋਂ ਤੱਕ ਗਾਂਧੀ ਜਿੰਦਾ ਹਨ, ਉਹ ਭਾਰਤ ਅਤੇ ਹਿੰਦੂਆਂ ਦੇ ਖਿਲਾਫ ਕੰਮ ਕਰਦੇ ਰਹਿਣਗੇ। ਗੋਡਸੇ ਦੇ ਸ਼ਬਦ ਸਨ, ਜਦੋਂ ਗਾਂਧੀ ਨੇ ਮੁਸਲਮਾਨਾਂ ਦੇ ਹੱਕ ਵਿੱਚ ਆਪਣਾ ਆਖਰੀ ਵਰਤ ਰੱਖਿਆ ਤਾਂ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਗਾਂਧੀ ਦੀ ਹੋਂਦ ਨੂੰ ਤੁਰੰਤ ਖਤਮ ਕਰਨਾ ਹੋਵੇਗਾ। ਗਾਂਧੀ ਨੇ ਦੱਖਣੀ ਅਫਰੀਕਾ ਵਿੱਚ ਭਾਰਤੀ ਲੋਕਾਂ ਨੂੰ ਹੱਕ ਦਿਵਾਉਣ ਲਈ ਬਹੁਤ ਵਧੀਆ ਕੰਮ ਕੀਤਾ ਸੀ, ਪਰ ਜਦੋਂ ਉਹ ਭਾਰਤ ਆਏ ਤਾਂ ਉਹਨਾਂ ਦੀ ਮਾਨਸਿਕਤਾ ਬਦਲ ਗਈ। ਉਹ ਆਪਣੇ ਆਪ ਨੂੰ ਸਹੀ ਗਲਤ ਦਾ ਫੈਸਲਾ ਕਰਨ ਵਾਲੇ ਅੰਤਿਮ ਜੱਜ ਸਮਝਣ ਲੱਗ ਪਏ। ਜੇਕਰ ਦੇਸ਼ ਨੂੰ ਉਹਨਾਂ ਦੀ ਅਗਵਾਈ ਚਾਹੀਦੀ ਹੈ ਤਾਂ ਉਹ ਇਹਨਾਂ ਦੀ ਅਜਿੱਤਤਾ ਨੂੰ ਸਵੀਕਾਰ ਕਰਨ ਦੇ ਬਰਾਬਰ ਸੀ। ਗੋਡਸੇ ਅਤੇ ਨਾਰਾਇਣ ਆਪਟੇ ਨੂੰ ਗਾਂਧੀ ਦੀ ਹੱਤਿਆ ਕਰਨ ਲਈ ਦੋਸ਼ੀ ਠਹਿਰਾਇਆ ਗਿਆ ਤੇ 15 ਨਵੰਬਰ 1949 ਨੂੰ ਫਾਂਸੀ ਦੇ ਦਿੱਤੀ ਗਈ। ਆਜ਼ਾਦ ਭਾਰਤ ਵਿੱਚ ਇਹ ਪਹਿਲੀ ਮੌਤ ਦੀ ਸਜ਼ਾ ਸੀ। 30 ਜਨਵਰੀ ਨੂੰ ਦੇਸ਼ ਵਿੱਚ ਸ਼ਹੀਦੀ ਦਿਵਸ ਅਤੇ ਮਹਾਤਮਾ ਗਾਂਧੀ ਯਾਦਗਾਰ ਦਿਵਸ ਵਜੋਂ ਮਨਾਇਆ ਜਾਂਦਾ ਹੈ। 30 ਜਨਵਰੀ 1899 ਨੂੰ ਪ੍ਰਸਿੱਧ ਹਿੰਦੀ ਸਾਹਿਤਕਾਰ ਜੈਸ਼ੰਕਰ ਪ੍ਰਸਾਦ ਦਾ ਜਨਮ ਉੱਤਰ ਪ੍ਰਦੇਸ਼ ਦੇ ਵਾਰਾਣਸੀ ਵਿੱਚ ਹੋਇਆ ਸੀ। ਜੈਸ਼ੰਕਰ ਪ੍ਰਸਾਦ ਨੂੰ ਹਿੰਦੀ ਸਾਹਿਤ ਦੇ ਪਿਤਾਮਾ ਵਜੋਂ ਜਾਣਿਆ ਜਾਂਦਾ ਹੈ। ਜੈਸ਼ੰਕਰ ਪ੍ਰਸਾਦ ਹਿੰਦੀ ਸਾਹਿਤ ਦੇ ਛਾਇਆਵਾਦੀ ਯੁੱਗ ਦੇ ਚਾਰ ਥੰਮਾਂ ਵਿੱਚੋਂ ਇੱਕ ਸੀ। ਜੈਸ਼ੰਕਰ ਪ੍ਰਸਾਦ ਨੇ ਭਾਵੇਂ ਕਵਿਤਾ, ਨਾਟਕ, ਕਹਾਣੀਆਂ, ਨਿਬੰਧ, ਨੋਵਲ ਹਰ ਵਿਧਾ ਵਿੱਚ ਆਪਣੀ ਅਮਿੱਟ ਛਾਪ ਛੱਡੀ ਹੈ, ਪਰ ਨਾਟਕ ਦੇ ਖੇਤਰ ਵਿੱਚ ਉਹਨਾਂ ਦਾ ਵਿਸ਼ੇਸ਼ ਯੋਗਦਾਨ ਰਿਹਾ। ਨਾਵਲਾਂ ਦੀ ਦੁਨੀਆ ਵਿੱਚ ਪ੍ਰੇਮਚੰਦ ਦਾ ਜੋ ਸਥਾਨ ਹੈ, ਉਹ ਸਥਾਨ ਜੈਸ਼ੰਕਰ ਪ੍ਰਸਾਦ ਦਾ ਹਿੰਦੀ ਨਾਟਕੀ ਸਾਹਿਤ ਵਿੱਚ ਹੈ। ਜੈਸ਼ੰਕਰ ਪ੍ਰਸਾਦ ਦੇ ਪ੍ਰਸਿੱਧ ਨਾਟਕ ਸੰਗ੍ਰਹਿ ਵਿੱਚ ਕਲਿਆਣੀ, ਪ੍ਰਾਇਸ਼ਚਿਤ, ਅਜਾਤ ਸ਼ਤਰੂ, ਸਕੰਦ ਗੁਪਤ, ਧਰੁਵ ਸਵਾਮਿਨੀ, ਅਗਨੀਮਿੱਤਰ ਔਰ ਚੰਦਰਗੁਪਤ ਨਾਟਕ ਸ਼ਾਮਲ ਹਨ।
मुझे तोड़ लेना वनमाली, उस पथ पर देना तुम फेंक, मातृभूमि पर शीश चढ़ाने जिस पथ पर जावे ਵੀਰ ਅਨੇਕ। ਇਹ ਪੰਕਤੀਆਂ ਭਾਰਤੀ ਕਵੀ, ਪੱਤਰਕਾਰ ਅਤੇ ਆਜ਼ਾਦੀ ਘੁਲਾਟੀਏ ਮੱਖਣ ਲਾਲ ਚਤੁਰਵੇਦੀ ਦੀ ਕਵਿਤਾ ਪੁਸ਼ਪ ਕੀ ਅਭਿਲਾਸ਼ਾ ਦਾ ਹਿੱਸਾ ਹਨ। 30 ਜਨਵਰੀ 1968 ਨੂੰ ਮੱਖਣ ਲਾਲ ਚਤੁਰਵੇਦੀ ਦੀ ਭੋਪਾਲ ਵਿੱਚ ਮੌਤ ਹੋ ਗਈ ਸੀ। ਆਪਣੀ ਇਸ ਕਵਿਤਾ ਰਾਹੀਂ ਉਹਨਾਂ ਨੇ ਆਜ਼ਾਦੀ ਸੰਗਰਾਮ ਦੌਰਾਨ ਉਸ ਸਮੇਂ ਦੇ ਨਾਇਕਾਂ ਦੀਆਂ ਖੁਆਇਸ਼ਾਂ ਨੂੰ ਆਮ ਲੋਕਾਂ ਤੱਕ ਪਹੁੰਚਾਇਆ। ਮੱਖਣ ਲਾਲ ਚਤੁਰਵੇਦੀ ਨੇ ਪ੍ਰਭਾ, ਕਰਮਵੀਰ ਅਤੇ ਪ੍ਰਤਾਪ ਰਸਾਲਿਆਂ ਦਾ ਸੰਪਾਦਨ ਕੀਤਾ। ਉਹਨਾਂ ਦਾ ਨਾਂ ਛਾਇਆਵਾਦ ਦੇ ਉਹਨਾਂ ਕਵੀਆਂ ਵਿੱਚ ਆਉਂਦਾ ਹੈ ਜਿਨ੍ਹਾਂ ਦੀ ਬਦੌਲਤ ਉਹ ਦੌਰ ਅਮਰ ਹੋ ਗਿਆ।